ਹਾਂਜੀ, ਨਾਮ ਕੀ ਹੈ ਵੀਰੇ?
ਮੇਰਾ ਨਾਮ ਫਾਇਰਮੈਨ ਗੁਰਮੀਤ ਸਿੰਘ ਜੀ। ਸਮਰਾਲਾ।
ਕੀ ਹੋਇਆ ਜਿਹੜਾ ਇੱਥੇ ਅੱਜ? ਕਿਵੇਂ ਪਤਾ ਲੱਗਾ?
ਤੇ ਸਾਨੂੰ ਕਾਲ ਆਈ ਸੀ ਜੀ ਕਿਸੇ ਦੀ, ਰਾਹਗੀਰ ਦੀ, ਵੀ ਇੱਥੇ ਅੱਗ ਲੱਗੀ ਹੋਈ ਆ। ਤਾਂ ਫਿਰ ਅਸੀਂ ਜਦ ਮੌ- ਮੌਕੇ ਤੇ ਅੱਗ ਉਰੇ ਆਏ ਅਸੀਂ ਤਾਂ ਇੱਥੇ ਰਸਤਾ ਬੰਦ ਸੀ, ਇੱਕ ਉੱਧਰੋਂ ਵੀ ਰਸਤਾ ਬੰਦ ਸੀ। ਫਿਰ ਪੜੌਦੀ ਰੋਡ 'ਤੇ ਘੁੰਮ ਕੇ ਇੱਕ ਪਿੰਡ ਦੀ ਇੱਧਰ ਗੱਡੀ ਆ ਨਹੀਂ ਸਕਦੀ, ਛੋਟੀ ਜਿਹਾ ਰਸਤਾ, ਫਿਰ ਉੱਪਰ ਜੀ ਘੁੰਮ ਕੇ ਗੱਡੀ ਆਈ। ਅਸੀਂ ਉਧਰ ਮੋਟਰਸਾਈਕਲ ਤੇ ਆ ਕੇ ਜਾਨੂੰ ਅੱਗ ਤੇ ਕਾਬੂ ਪਾਇਆ ਤੇ ਉਹ ਤੋਂ ਬਾਅਦ ਗੱਡੀ ਇੱਕੇ ਗੱਡੀ ਲੱਗੀ ਵਾਲੇ ਸਾਡੀ।
ਅੱਗ ਤੇ ਕਾਬੂ ਪਾਇਆ ਗਿਆ?
ਠੀਕ ਆ, ਹਾਂ ਜੀ ਹਾਂ, ਅੱਗ ਤੇ ਕਾਬੂ ਪਾਇਆ ਗਿਆ ਜੀ।
ਕਣਕ ਨੂੰ ਲੱਗੀ ਜਾਂ ਨਾੜ ਨੂੰ ਲੱਗੀ?
ਇਹ ਨਾੜ ਸੀ, ਨਾੜ ਕਹਿੰਦੇ ਕਣਕ ਤਾਂ ਵੱਢ ਲਈ ਸੀ, ਨਾੜ ਸੀ ਕਹਿੰਦੇ।
ਕਿੰਨੀ ਕੁ
ਤੇ ਕਿੰਨੇ ਕਿੱਲਿਆਂ ਨੂੰ ਜਿਹੜਾ ਨੁਕਸਾਨ ਹੋਇਆ ਨਾੜ ਦਾ?
ਇਹ ਤਿੰਨ ਤੋਂ ਚਾਰ ਕਿੱਲੇ ਦੱਸਦੇ ਨੇ ਜੀ।
ਤਿੰਨ ਤੋਂ ਚਾਰ ਕਿੱਲੇ।
ਹਾਂ, ਤੇ ਸ਼ਾਰਟ ਸਰਕਟ ਨਾਲ ਕਹਿ ਰਹੇ ਨੇ।
ਇਹ ਤਾਰਾਂ ਵਗੈਰਾ ਨੀਵੀਆਂ ਨੇ ਇੱਥੇ ਕਿਵੇਂ?
ਹਾਂ ਜੀ, ਉਹ ਤਾਰਾਂ ਨੀਵੇਂ ਇੱਧਰ ਹੀ ਆ, ਦਿਖਾਈਆਂ ਨੇ ਇਹਨਾਂ ਨੇ ਸਾਨੂੰ ਵੀ ਇਹ ਤਾਰਾਂ ਨੀਵੇਂ ਨੇ, ਜੋੜ ਢਿੱਲੇ ਵੀ ਉਹ ਕਰਕੇ।
ਅੱਛਾ,
ਕੋਈ ਮੌਕੇ ਤੇ ਬਿਜਲੀ ਅਫਸਰ ਜਾਂ ਹੋਰ ਕੋਈ ਹੋਰ ਅਫਸਰ ਆਇਆ?
ਨਹੀਂ, ਹੋਰ ਤਾਂ ਹਾਲੇ ਸਾਨੂੰ ਦਿਖਿਆ ਨਹੀਂ ਗਾ ਜੀ ਕੋਈ ਵੀ ਆਇਆ।
ਅੱਗ ਤੇ ਪੂਰਨ ਤੌਰ ਤੇ ਕਾਬੂ ਪਾ ਲਿਆ ਗਿਆ?
ਹਾਂ ਜੀ ਹਾਂ ਜੀ, ਪਾ ਲਿਆ ਗਿਆ ਕਾਬੂ ਪੂਰਾ।
ਕਿੰਨਾ ਟਾਈਮ ਲੱਗਾ ਤੁਹਾਨੂੰ ਇੱਥੇ?
ਹਾਂ, ਲੱਗ ਗਈ ਉਰੇ ਅੱਧਾ ਘੰਟਾ ਲੱਗ ਗਿਆ ਹੋਣਾ।
ਅੱਧਾ ਘੰਟਾ ਅੱਗ ਤੇ ਕਾਬੂ ਪਾਉਣ ਨੂੰ।
ਹਾਂ ਜੀ ਹਾਂ।
ਠੀਕ ਹੈ।
ਓਕੇ।
ਹਾਂਜੀ, ਨਾਮ ਦੱਸੋ ਆਪਣਾ।
ਮੇਰਾ ਨਾਮ ਜੀ ਕੁ- ਕੁਲਜੀਤ ਸਿੰਘ ਆ ਜੀ, ਪਿੰਡ ਮੇਰਾ ਸ਼ਾਮਗੜ੍ਹ ਆ ਜੀ। ਇਹ ਜੋ ਅੱਗ ਲੱਗੀ ਆ ਜੀ, ਇਹ ਮੇਰੇ ਮੇਰੇ ਕੋਲ ਕੱਲ ਇਹਦੀ ਕਣਕ ਵੱਢੀ ਗਈ ਸੀ। ਅੱਜ ਬਿਜਲੀ ਦੇ ਸ਼ਾਰਟ ਨਾਲ ਜੀ ਤਕਰੀਬਨ ਦੋ ਕੁ ਕਿੱਲੇ ਦਾ ਨਾੜ ਸੜ ਕੇ ਸ- ਸਵਾਹ ਹੋ ਗਿਆ ਜੀ।
ਇਹ ਕਿੱਦਾਂ ਪਤਾ ਲੱਗਿਆ ਜੀ ਵੀ ਜਿਹੜੇ ਵੀ
ਇੱਕ ਉਹ ਸਾਡੇ ਪ੍ਰਵਾਸੀ ਬੰਦੇ ਰਹਿੰਦੇ ਨੇ ਜੀ, ਉਹਨਾਂ ਨੇ ਫੋਨ ਕਰਕੇ ਦੱਸਿਆ ਵੀ ਸਰਦਾਰ ਜੀ, ਤੁਹਾਡੇ ਖੇਤ ਦੇ ਵਿੱਚ ਅੱਗ ਲੱਗੀ ਹੋਈ ਹੈ।
ਤੇ ਫਾਇਰ ਬ੍ਰਿਗੇਡ ਨੂੰ ਤੁਸੀਂ ਫੋਨ ਕੀਤਾ?
ਫਾਇਰ ਬ੍ਰਿਗੇਡ ਕੋਲ ਅਸੀਂ ਜਾ ਕੇ ਆਏ, ਉਹਨਾਂ ਦੀ ਮਿਹਰਬਾਨੀ, ਬਹੁਤ ਛੇਤੀ ਸਾਡੇ ਕੋਲ ਆ ਗਏ ਜੀ ਉਹ। ਤੇ ਤਕਰੀਬਨ ਇੱਥੇ ਆਉਣ ਕਰਕੇ ਉਹਨੂੰ ਦਿੱਕਤ ਇਹ ਪੈ ਗਈ ਕਿਉਂਕਿ ਆਲੇ ਦੁਆਲੇ ਗ- ਗਲੀਆਂ ਛੋਟੀਆਂ ਨੇ, ਇਹਨਾਂ ਨੂੰ ਪਿੰਡ ਦੇ ਵਿੱਚ ਹੀ ਆਉਣਾ ਪ- ਪਿਆ ਜੀ।
ਤੇ ਗੱਲ ਕਰੀਏ, ਤੁਸੀਂ ਕਹਿੰਦੇ ਬਿਜਲੀ ਦੇ ਸ਼ਾਰਟ ਸਰਕਟ ਨਾਲ ਅੱਗ ਲੱਗੀ, ਤੁਸੀਂ ਪਹਿਲਾਂ ਨਹੀਂ ਇਨਫੋਰਮੇਸ਼ਨ ਦਿੱਤੀ ਤਾਰਾਂ?
ਨਹੀਂ, ਉਹ ਦੇਖੋ ਤਾਰਾਂ ਢਿੱਲੀਆਂ ਜੀ, ਕੁਦਰਤੀ ਨ- ਨੇਰ ਨੇਰ ਬਹੁਤ ਆ ਜੀ ਕੱਲ ਦਾ। ਬਿਜਲੀ ਵਾਲੇ ਤਾਂ ਪ੍ਰੋਪਰ ਦੇਖਦੇ ਨੇ ਜੀ, ਉਹ ਲਾਈਟ ਵੀ ਨਹੀਂ ਦੇ ਰਹੇ ਜੀ। ਇਹ ਤਾਂ ਕੁਦਰਤੀ ਅੱਜ ਲਾਈਟ ਲਾਈਟ ਆ ਗਈ ਸੀ, ਚੱਲਦੀ ਸੀਗੀ ਜੀ ਲਾਈਟ, ਚੌਵੀ ਘੰਟੇ ਲਾਈਟ ਆ ਜੀ ਉਹਦੇ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਜੀ ਇਹ?
ਇਹ ਤਕਰੀਬਨ ਹੁਣ ਤੋਂ ਜੀ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ ਜੀ।
ਟੋਟਲ ਕਿੰਨੇ ਕਿੱਲੇ ਤੁਹਾਡੇ ਕੋਲੇ ਤੇ ਕਿੰਨੇ
ਸਾਡੇ ਕੋਲ ਤਕਰੀਬਨ ਉਰੇ ਜੀ ਚੌਦਾਂ ਪੰਦਰਾਂ ਕਿੱਲੇ ਠੇਕੇ ਤੇ ਨੇ, ਉਹਦੇ ਵਿੱਚੋਂ ਸਾਡਾ ਡੇਢ ਦੋ ਕਿੱਲੇ ਦਾ ਸਾਡਾ ਨੁਕਸਾਨ ਹੋ ਗਿਆ ਜੀ, ਡੇਢ ਦੋ ਕਿੱਲੇ ਇੱਕ ਹੋਰ ਨੇ ਨਾਲ ਜੀ, ਉਹਨਾਂ ਦਾ ਹੋ ਗਿਆ ਜੀ।
ਇਹ ਨਾੜ ਦਾ ਨੁਕਸਾਨ ਹੋਇਆ?
ਹਾਂਜੀ, ਨਾੜ ਦਾ ਹੋਇਆ ਜੀ।
ਸਮੇਂ ਰਹਿੰਦੇ ਬਚਾਅ ਹੋ ਗਿਆ, ਨਹੀਂ ਹੋਰ ਵੀ ਹਾਦਸਾ ਹੋ ਸਕਦਾ।
ਹਾਂਜੀ ਹਾਂ, ਹਾਂਜੀ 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 ਹਾਂਜੀ, ਬਿਲਕੁਲ ਜੀ।
ਕੀ ਕਹਿਣਾ ਚਾਹੁੰਦੇ ਹੋ ਬਿਜਲੀ ਮਹਿਕਮੇ ਨੂੰ ਜਾ ਕੇ?
ਚਲੋ ਹੁਣ ਉਹਨਾਂ ਦਾ ਵੀ ਕੋਈ ਹੈ ਨਹੀਂ ਜੀ, ਇੰਨੇ ਗੌਰ ਵੀ ਹੈਗੀ, ਬਹੁਤ ਦੇਖ ਕੇ ਜਾਂਦੇ ਨੇ ਜੀ ਉਹ। ਹਾਂਜੀ।
ਠੀਕ।